ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ! ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੰਘ ਡੇਅਰੀ ਵਾਲਾ, ਸੇਖਾ ਰੋਡ, ਬਰਨਾਲਾ। ਮੇਰੀ ਮਿਸਿਜ ਰਾਣੀ ਕੌਰ ਐਮਸੀ, ਵਾਰਡ ਨੰਬਰ ਉੱਨੀ, ਤੇ ਸਾਰੀ ਲੇਡੀਜ਼ ਮਹੱਲਾ ਨਿਵਾਸੀ ਅਸੀਂ ਅੱਜ ਮਾਨਯੋਗ ਡੀਸੀ ਸਾਹਿਬ ਦੇ ਆਇਆਂਗੇ, ਮੈਮੋਰੰਡਮ ਦੇਣ ਵਾਸਤੇ ਆਇਆਂਗੇ। ਦੁਖੀ ਹੋ ਕੇ ਆਇਆ। ਪਹਿਲਾਂ ਪ੍ਰਸ਼ਾਸਨ ਨੂੰ ਅਸੀਂ, ਸੀਵਰੇਜ ਬੋਰਡ ਨੂੰ, ਵਾਟਰ ਸਪਲਾਈ ਨੂੰ ਹੱਥ ਜੋੜ ਕੇ ਬੇਨਤੀਆਂ ਰੋਜ਼ ਕਰਦੇ ਹਾਂ। ਕਿਉਂ? ਪਹਿਲੀ ਗੱਲ ਤਾਂ ਇਹ ਆ ਵੀ ਪਾਣੀ ਪੀਣ ਵਾਲਾ ਜਿਹੜਾ ਇੱਕ ਗਰੀਬ ਬੰਦਾ, ਉਹਨਾਂ ਦੇ ਘਰੇ ਕੋਈ ਮੋਟਰ ਨਹੀਂ ਲੱਗੀ, ਟੂਟੀ ਹੁੰਦੀ ਆ, ਪਾਣੀ ਪੀਣ ਵਾਲਾ ਲੈਣਾ ਹੁੰਦਾ ਉਹਨੇ, ਉਹ ਨਹੀਂ ਆ ਰਿਹਾ। ਜੇ ਆ ਰਿਹਾ ਤਾਂ ਮਿਕਸ ਹੋ ਕੇ ਆ ਰਿਹਾ ਹੈ ਗੰਦਾ ਪਾਣੀ, ਕਿਉਂਕਿ ਗੰਦਾ ਪਾਣੀ ਦਿਸੀ ਜਾਂਦਾ। ਗੇਟਾਂ ਦੇ ਬਾਹਰ ਗੋਡੇ ਗੋਡੇ ਪਾਣੀ ਖੜਾਗਾ, ਲੰਘਣ ਨੂੰ ਜਗ੍ਹਾ ਨਹੀਂ ਹੈ। ਗੰਦਾ ਪਾਣੀ ਮੁਸਕ ਮਾਰਦਾ, ਸੁੰਡ ਪੈ ਗਏ, ਮੱਛਰ, ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ। ਨਾ ਸਕੂਲ ਵਾਲੇ ਬੱਚਿਆਂ ਨੂੰ ਸਕੂਲ ਜਾਣ ਨੂੰ ਜਗ੍ਹਾ ਗਈ, ਨਾ ਬਜ਼ੁਰਗ ਘਰੋਂ ਬਾਹਰ ਨਿਕਲ ਸਕਦੇ ਨੇ, ਨਾ ਲੇਡੀਜ਼ ਘਰੋਂ ਬਾਹਰ ਨਿਕਲ ਸਕਦੀ ਆ। ਇੰਨਾ ਬੁਰਾ ਹਾਲ ਹੈ ਕਿ ਅੱਜ ਤੱਕ ਮੈਂ ਮੰਨ ਲਓ ਆਪਦੀ ਰਾਜਨੀਤੀ ਦੀ ਤੀਹ ਸਾਲ ਦੀ ਉਮਰ ਦੇ ਵਿੱਚ, ਮੇਰੀ ਸੱਠ ਸਾਲ ਦੀ ਉਮਰ ਹੋਣ ਵਾਲੀ ਹੋ ਗਈ, ਮੈਂ ਅੱਜ ਤੱਕ ਨਹੀਂ ਦੇਖਿਆ ਇੰਨਾ ਬੁਰਾ ਹਾਲ, ਕਿਉਂਕਿ ਅੱਜ ਧਾਹਾਂ ਮਾਰਦੇ ਆ ਲੋਕ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰ ਚੁੱਕਾ, ਭਗਵੰਤ ਮਾਨ ਜੀ ਨੂੰ, ਮੀਤ ਹੇਅਰ ਜੀ ਨੂੰ, ਹੋਰ ਸਾਰੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ। ਅੱਜ ਅਸੀਂ ਸਾਰੇ ਟਰਾਲੀਆਂ ਭਰ ਕੇ, ਅੱਕ ਕੇ ਡੀਸੀ ਸਾਹਿਬ ਦੇ ਦਫ਼ਤਰ ਆਇਆਂਗੇ, ਮਾਨਯੋਗ ਨੂੰ ਆਹ ਮੰਗ ਪੱਤਰ ਦੇਣ ਆਇਆ ਵੀ ਸਾਡੀ ਪੁਕਾਰ ਸੁਣ ਲਓ, ਕਿਉਂਕਿ ਊਂ ਤਾਂ ਵੱਡੇ ਵੱਡੇ ਵਾਅਦੇ ਕਰ ਰਹੇ ਨੇ, ਵੱਡੇ ਵੱਡੇ ਬੋਰਡ ਲਾ ਰਹੇ ਨੇ, ਪਰ ਕੰਮ ਸਾਡਾ ਜਦੋਂ ਥੋੜੀ ਮੁੱਢਲੀ ਜਿਹੜੀ ਸਹੂਲਤ ਆ ਉਹ ਨਹੀਂ ਸਰਕਾਰ ਦਿੰਦੀ ਤਾਂ ਹੋਰ ਕੀ ਕਰੂਗੀ? ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਤੁਸੀਂ ਐਮਸੀ ਹੋਣ ਦੇ ਨਾ ਹੋਣ ਦੇ ਨਾਤੇ ਵੀ ਤੁਹਾਡੇ ਕੰਮ ਨਹੀਂ ਹੋ ਰਹੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਇੱਕ ਵਾਰੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਐਮ- ਅਸੀਂ ਇਲੈਕਸ਼ਨ ਜਿੱਤੇ ਹੋਏ ਹਾਂ, ਸਾਡੇ ਨਹੀਂ ਸੁਣੀ ਜਾਂਦੀ। ਆਮ ਲੋਕ ਆ ਖੜੇ ਨੇ ਤੁਹਾਡੇ ਸਾਹਮਣੇ, ਬਹੁਤ ਲੋਕ ਅਜੇ ਪਿੱਛੇ ਖੜੇ ਨੇਗੇ, ਅੰਦਰ ਬੈਠੇ ਨੇਗੇ। ਇਸ ਕਰਕੇ ਸਾਡੀ ਐਮਸੀਆਂ ਦੀ ਨਹੀਂ ਸੁਣੀ ਜਾਂਦੀ ਇਹ ਸਰਕਾਰ ਦੇ ਵਿੱਚ, ਆਮ ਪਬਲਿਕ ਦੀ ਕਿਉਂ ਸੁਣੀ ਜਾਊ?
ਇਸ ਕਰਕੇ ਅਸੀਂ ਡੀ ਸਾਹਿਬ ਨੂੰ ਬੇਨਤੀ ਕਰਨਾ ਆ, ਅਗਰ ਸਾਡੀ ਇਹ ਬੇਨਤੀ, ਕਿਉਂਕਿ ਜਾਇਜ਼ ਬੇਨਤੀ ਆ, ਜਾਇਜ਼ ਸਾਡੀ ਮੰਗ ਆ, ਕੋਈ ਨਜਾਇਜ਼ ਨਹੀਂ, ਮਹੱਲਾ ਵਾਸੀ ਦੀ ਏਰੀਏ ਦੀ ਮੰਗ ਆ ਇਹ, ਕਿਉਂ ਪਾਣੀ ਤਾਂ ਆਪਾਂ ਗਰੀਬਾਂ ਨੂੰ ਦੇ ਸਕਦੇ ਹਾਂ, ਲੋਕ ਤਾਂ ਪੌ ਲਾਉਂਦੇ ਨੇ, ਸਬੀਲਾਂ ਲਾਉਂਦੇ ਨੇ, ਇਹ ਟੂਟੀਆਂ ਰਾਹੀਂ ਪਾਣੀ ਦੇ ਸਕਦੇ। ਉੱਤੋਂ ਐਡਾ ਗੰਦਾ ਪਾਣੀ, ਸੁੰਡ ਤੁਰੇ ਫਿਰਦੇ ਨੇ, ਜਾ ਕੇ ਦੇਖੋ ਵੀਡੀਓ ਬਣੀ ਹੋਈਆਂ ਸਾਡੇ ਕੋਲੇ, ਉਹ ਨਹੀਂ ਪਾਣੀ ਕੱਢ ਸਕਦੇ। ਉੱਤੋਂ ਕਾਮੇ ਨੇ ਜਿਹੜੇ ਜਿਹੜੇ ਸੀਵਰੇਜ ਬੋਰਡ ਦੇ ਕਾਮੇ ਨੇ, ਉਹ ਹੜਤਾਲ ਤੇ ਬੈਠੇ ਨੇ। ਚਲੋ ਉਹਨਾਂ ਦੀ ਜਿਹੜੀ ਜਾਇਜ਼ ਮੰਗ ਆ, ਉਹ ਜਾਇਜ਼ ਮੰਗ ਮਨਾ ਕੇ ਉਹਨਾਂ ਨੂੰ ਕੰਮ ਤੇ ਲੈ ਕੇ, ਉੱਤੋਂ ਬਾਰਿਸ਼ਾਂ ਪੈ ਰਹੀਆਂ ਨੇ, ਬੁਰਾ ਹਾਲ, ਬੈਂਕੇ ਦਿਹਾੜੇ ਐਡਾ ਬੁਰਾ ਹਾਲ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਮੈਂ ਤਾਂ ਜੇ ਸਾਡੇ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਦੇ ਬਾਵਜੂਦ ਸਾਡੀ ਮੰਗ ਨਾ ਮੰਨੀ ਗਈ, ਅਸੀਂ ਹਾਈਵੇ ਰੋਕਾਂਗੇ।
ਜੇ ਮੰਗਾਂ ਆਪਣੀਆਂ ਨਾ ਮੰਨੀਆਂ ਗਈਆਂ ਤਾਂ ਜੀ?
ਹੋ ਸਕਦਾ ਵੀ ਕੱਲ੍ਹ ਨੂੰ ਅਸੀਂ ਰੇਲ ਨੂੰ ਵੀ ਰੋਕਣ ਦੀ ਕੋਸ਼ਿਸ਼ ਕਰੀਏ, ਪਰ ਮੈਮੋਰੰਡਮ ਦੇਣ ਤੋਂ ਬਾਅਦ ਅਸੀਂ ਬਾਈਪਾਸ ਰਾਏਕੋਟ ਰੋਡ ਜਿਹੜਾ ਚੱਲਦਾ ਹੈਗਾ, ਜਿੱਥੋਂ ਟ੍ਰੈਫਿਕ ਚੱਲਦੀ ਆ, ਮਹੱਲਾ ਵਾਸੀ ਤਾਂ ਅਸੀਂ ਰੋਕ ਹੀ ਜਾਂਦੇ ਆ। ਅੱਜ ਵੀ ਅਸੀਂ ਆਇਆਂਗੇ ਡੀ ਸਾਹਿਬ ਨੂੰ ਬੇਨਤੀ, ਫਿਰ ਅਸੀਂ ਹਾਈਵੇ ਰੋਕਾਂਗੇ, ਫਿਰ ਅਸੀਂ ਪੂਰਾ ਏਰੀਆ ਇਕੱਠਾ ਕਰਾਂਗੇ, ਬਰਨਾਲਾ ਇਕੱਠਾ ਕਰਾਂਗੇ, ਸਾਡਾ ਏਰੀਆ ਸਾਰਾ ਇਕੱਠਾ ਕਰਕੇ ਉੱਥੇ ਅਸੀਂ ਜਾਮ ਲਾਵਾਂਗੇ, ਫੇਰ ਨਾ ਸਾਨੂੰ ਦੋਸ਼ ਦਿਓ। ਅਸੀਂ ਬੇਨਤੀ ਕਰਦੇ ਹਾਂ ਡੀਸੀ ਸਾਹਿਬ, ਸਾਡਾ ਮਸਲਾ ਇਹਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ।